Hello everybody, welcome back to our new vlog. Today we are at Nanaksar Sahib Thakkarwal, and this Gurdwara belongs to Guru Nanak Dev Ji, and this is a very big Gurdwara. Look, that is Nanaksar Sahib Thakkarwal. And let's go inside and do some darshan. And wait a minute, look at this, very big. And when it will be night time, they will turn on the lights. Thank you.
ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ, ਪਿੰਡ ਠੱਕਰਵਾਲ, ਜ਼ਿਲ੍ਹਾ ਲੁਧਿਆਣਾ। ਗੁਰਪੁਰਬ ਦੀਆਂ ਪੂਰੀਆਂ ਰੌਣਕਾਂ ਚੱਲਦੀਆਂ ਪਈਆਂ ਇਸ ਟਾਈਮ, ਕਿਉਂਕਿ 5 ਤਰੀਕ ਨੂੰ ਗੁਰਪੁਰਬ ਆ ਰਿਹਾ ਗੁਰੂ ਨਾਨਕ ਪਾਤਸ਼ਾਹ ਦਾ। 4 ਤਰੀਕ ਨੂੰ ਅਸੀਂ ਇਸ ਚੀਜ਼ ਦਾ ਵੀਡੀਓ ਵਲੋਗ ਪਾਵਾਂਗੇ ਦਰਸ਼ਨਾਂ ਦੀ ਤੇ ਗੁਰਦੁਆਰੇ ਦੇ ਰੌਣਕ ਮੇਲੇ ਦਿਖਾਵਾਂਗੇ। ਇਹ ਹੈ ਜੀ ਮੁੱਖ ਦਰਵਾਜ਼ਾ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਠੱਕਰਵਾਲ। ਬਹੁਤ ਹੀ ਪਵਿੱਤਰ ਸਥਾਨ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਦਾ। ਬਹੁਤ ਹੀ ਖੁੱਲ੍ਹਾ ਵਾ, ਬਹੁਤ ਹੀ ਵੱਡਾ ਗੁਰਦੁਆਰਾ ਸਾਹਿਬ ਆ। ਇੱਧਰ ਹੈ ਜੀ ਪਾਰਕਿੰਗ, ਉਹ ਸਾਹਮਣੇ ਗੁਰਦੁਆਰਾ ਗੁਰੂ ਘਰ, ਗੁਰਦੁਆਰਾ ਨਾਨਕਸਰ ਠੱਕਰਵਾਲ। ਲਓ ਜੀ, ਅੱਗੇ ਜਾ ਕੇ ਤੁਹਾਨੂੰ ਇਤਿਹਾਸ ਤੋਂ ਵੀ ਜਾਣੂ ਕਰਾਉਂਦੇ ਆ ਜੀ। ਇਹ ਹੈ ਜੀ ਮੇਨ ਗੁਰਦੁਆਰਾ ਸਾਹਿਬ, ਜ਼ਿਲ੍ਹਾ ਲੁਧਿਆਣਾ, ਪਿੰਡ ਠੱਕਰਵਾਲ ਦੇ ਵਿੱਚ, ਗੁਰਦੁਆਰਾ ਨਾਨਕਸਰ ਸਾਹਿਬ, ਪਹਿਲੀ ਪਾਤਸ਼ਾਹੀ। ਗੁਰੂ ਨਾਨਕ ਪਾਤਸ਼ਾਹ ਚਾਰ ਉਦਾਸੀਆਂ ਦੌਰਾਨ ਇੱਥੇ ਆਏ ਸੀ। ਕੀਰਤਪੁਰ ਸਾਹਿਬ ਤੋਂ ਹੁੰਦੇ ਹੋਏ ਬਾਬਾ ਬੁੱਢਨ ਸ਼ਾਹ ਜੀ ਨੂੰ ਨਿਹਾਲ ਕਰਦੇ ਗਊ ਘਾਟ ਪਹੁੰਚੇ। ਉੱਥੋਂ ਗੁਰੂ ਨਾਨਕ ਦੇਵ ਜੀ ਇਸ ਪਿੰਡ ਠੱਕਰਵਾਲ ਆਏ। ਜਦੋਂ ਗੁਰੂ ਨਾਨਕ ਸਾਹਿਬ ਇੱਥੇ ਆਏ, ਠਾਕੁਰ ਦਾਸ ਕੁੱਲੀ ਦੇ ਬਾਹਰ ਘੁੰਮ ਰਿਹਾ ਸੀ ਤੇ ਗੁਰੂ ਜੀ ਨੂੰ ਦੇਖ ਕੇ ਕੁੱਲੀ ਦੇ ਅੰਦਰ ਵੜ ਗਿਆ, ਕਿਉਂਕਿ ਉਹਨੂੰ ਆਪਣੀ ਵਿੱਦਿਆ 'ਤੇ ਬਹੁਤ ਹੰਕਾਰ ਸੀ। ਇੱਥੇ ਹੀ ਗੁਰੂ ਸਾਹਿਬ ਕੁੱਲੀ ਵੱਲ ਪਿੱਠ ਕਰਕੇ ਬੈਠ ਗਏ ਤੇ ਮਰਦਾਨੇ ਨੂੰ ਕਿਹਾ, ਕਿ ਬਾਣੀ ਆਈ ਹੈ, ਰਬਾਬ ਵਜਾ। ਇੱਥੇ ਫਿਰ ਗੁਰੂ ਸਾਹਿਬ ਨੇ ਸ਼ਬਦ ਉਚਾਰਿਆ, ਬ੍ਰਹਮੇ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਨਿਆ। ਸ਼ਬਦ ਦੀ ਸੰਪੂਰਨਤਾ ਤੋਂ ਬਾਅਦ ਠਾਕਰ ਦਾਸ ਗੁਰੂ ਨਾਨਕ ਦੇਵ ਜੀ ਕੋਲ ਆ ਕੇ ਬੈਠ ਗਿਆ ਅਤੇ ਪੁੱਛਿਆ, ਸਤ ਕਰਤਾਰ ਤੇ ਹਰੀ ਰਾਮ ਦੇ ਵਿੱਚ ਕੀ ਫਰਕ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹਰੀ ਤੇ ਕ੍ਰਿਸ਼ਨਾ ਸਤ ਕਰਤਾਰ ਦੇ ਹੀ ਅਵਤਾਰ ਸਨ। ਕਰਤਾਰ ਸਦਾ ਸਤ ਸੀ, ਸਦਾ ਸਤ ਹੈ ਅਤੇ ਸਦਾ ਸਤ ਰਹੇਗਾ। ਇਹ ਸੁਣ ਕੇ ਠਾਕਰ ਦਾਸ ਦਾ ਹੰਕਾਰ ਦੂਰ ਹੋ ਗਿਆ ਅਤੇ ਗੁਰੂ ਨਾਨਕ ਸਾਹਿਬ ਨੇ ਬੇਬੇ ਨਾਨਕੀ ਕੋਲ ਸੁਲਤਾਨਪੁਰ ਨੂੰ ਚਾਲੇ ਪਾ ਦਿੱਤੇ।
ਪਹਿਲੀ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਨਾਨਕਸਰ, ਪਿੰਡ ਠੱਕਰਵਾਲ, ਲੁਧਿਆਣਾ। ਪਿਛਲੀ ਵਾਰ ਜਦੋਂ ਆਏ ਸੀਗੇ, ਆਹ ਸ਼ੈੱਡ ਨਹੀਂ ਬਣਿਆ ਸੀ। ਹੁਣ ਬਹੁਤ ਸੋਹਣਾ ਸ਼ੈੱਡ ਪਾਇਆ ਜੀ ਇਹ ਸੰਗਤਾਂ ਦੇ ਸਹਿਯੋਗ ਸਦਕਾ। ਆਹ ਦੇਖੋ। ਇਹ ਹੈ ਜੀ ਮੁੱਖ ਸਥਾਨ ਗੁਰਦੁਆਰਾ ਨਾਨਕਸਰ ਠੱਕਰਵਾਲ ਸਾਹਿਬ। ਕਰੋ ਜੀ ਦਰਸ਼ਨ।
ਗੁਰਪੁਰਬ ਦੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ ਜੀ। ਲੜੀਆਂ, ਝਾਲਰਾਂ ਸਭ ਲੱਗਦੀਆਂ ਪਈਆਂ। ਬਹੁਤ ਸੋਹਣਾ ਸਜਾਉਂਦੇ ਆ ਗੁਰਦੁਆਰਾ ਸਾਹਿਬ ਨੂੰ। ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਪਰਸੋਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਬਾਹਰਲੇ ਦਰਸ਼ਨ। ਵਾਹਿਗੁਰੂ ਜੀ। ਬਹੁਤ ਹੀ ਵੱਡਾ ਸਰੋਵਰ ਹੈ। ਗੁਰਪੁਰਬ ਦੇ ਕਰਕੇ ਸਰੋਵਰ ਦੀ ਵੀ ਸਫਾਈ ਹੋ ਰਹੀ ਹੈ। ਇੱਧਰ ਲੜੀਆਂ ਝਾਲਰਾਂ ਵੀ ਲਾਈਆਂ ਹੋਈਆਂ। ਸਫਾਈ ਜ਼ੋਰਾਂ ਸ਼ੋਰਾਂ ਤੇ ਹੈ ਗੁਰਪੁਰਬ ਕਰਕੇ। ਆਹ ਦੇਖੋ ਜੀ, ਸਰੋਵਰ ਦੇ ਵੀ ਪੂਰੀ ਸਾਈਡਾਂ ਤੋਂ ਪੇਂਟ ਹੋ ਰਿਹਾ, ਨਾਲ ਸਫਾਈ ਹੋ ਰਹੀ ਹੈ ਮਸ਼ੀਨਾਂ ਨਾਲ। ਬਹੁਤ ਵੱਡਾ ਗੁਰਦੁਆਰਾ ਸਾਹਿਬ, ਬਹੁਤ ਹੀ ਪਵਿੱਤਰ ਜਗ੍ਹਾ। ਜੋ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਵਾਹਿਗੁਰੂ ਜੀ। ਇੱਧਰ ਹੈ ਜੀ ਸਾਹਮਣੇ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਸਾਹਮਣੇ ਗੁਰਦੁਆਰਾ ਸਾਹਿਬ। ਆਓ ਜੀ, ਹੁਣ ਚਲੋ ਪ੍ਰਸ਼ਾਦਾ ਛਕਦੇ ਆਂ। ਪੂਰਾ ਵੇਰਵਾ ਦਿੱਤਾ ਗਿਆ ਜੀ ਸਮਾਗਮਾਂ ਦਾ ਗੁਰਪੁਰਬ ਦੇ ਸੰਬੰਧ ਚ। 5 ਤਰੀਕ ਨੂੰ ਇਸ ਵਾਰੀ ਆ ਰਿਹਾ।
Waheguru ji. ਗੁਰਦੁਆਰੇ ਦੀ ਖੁੱਲੀ ਪਾਰਕਿੰਗ ਆ ਬਹੁਤ। ਇਧਰਲੇ ਪਾਸੇ ਬਾਗ ਵੀ ਬਣੇ ਹੋਏ ਆ, ਇੱਕ ਉਧਰ ਵੀ ਬਾਗ ਆ।
Please like, share and subscribe to the channel for more videos so that you can watch more videos of us. And thanks for watching our videos. Thank you.